ਇਸ ਇਲਾਕੇ ਦੇ ਵਿੱਚ 4000 ਹੈ ਜਿਹੜੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਤਕਰੀਬਨ 21 ਨਾਕਾਬੰਦੀ ਕੀਤੀ ਗਈ ਹੈ, 21 ਥਾਵਾਂ ਤੇ ਪਾਰਕਿੰਗ ਬਣਾਈ ਗਈ ਹੈ। ਤਕਰੀਬਨ 40 ਦੇ ਆਸ-ਪਾਸ ਇਲਾਕੇ ਦੇ ਆਸ-ਪਾਸ ਨਾਕਾਬੰਦੀ ਕੀਤੀ ਗਈ ਹੈ। ਪੂਰਾ ਜਿਹੜਾ ਏਰੀਆ CCTV cameras ਨਾਲ ਕਵਰ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਡਰੋਨ ਬੇਸਡ ਮੈਨੇਜਮੈਂਟ ਵੀ ਅਸੀਂ, ਟ੍ਰੈਫਿਕ ਦੀ ਵੀ ਅਤੇ ਸਰਵੇਲੈਂਸ ਵੀ ਉਹਦੇ ਥਰੂ ਕਰ ਰਹੇ ਹਾਂ। ਤੁਸੀਂ ਉੱਥੇ ਵੀ ਦੇਖ ਸਕਦੇ ਹੋ, 10 ਸਮਾਧਾਨ ਕੇਂਦਰ ਸਾਡੇ ਵੱਲੋਂ ਬਣਾਏ ਗਏ ਨੇ। ਪਿਛਲੇ ਸਾਲ 5 ਸੀਗੇ ਤੇ ਮਾਨਯੋਗ CM ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਇਹਨਾਂ ਨੂੰ ਵਧਾਇਆ ਗਿਆ ਹੈ।
ਸਰ, ਸਾਡੇ ਕੋਲ ਇੱਥੇ 200 ਤੋਂ ਪਲੱਸ ਕੈਮਰਾ, ਸਾਡੇ ਕੋਲ ਸਾਰਾ ਫਤਿਹਗੜ੍ਹ ਸਾਹਿਬ ਕਵਰ ਹੈ ਜੀ ਪੂਰਾ। ਇਸ ਟਾਈਮ ਤਾਂ ਇੱਥੇ ਪੂਰੇ ਰੋਡ ਨੇ, ਜਿੰਨੇ ਵੀ ਫਤਿਹਗੜ੍ਹ ਸਾਹਿਬ ਦੇ ਪੂਰੇ ਵੀ ਨੇ, ਉਹ ਸਾਰੇ ਸਾਡੇ ਕੋਲ ਇਸ ਟਾਈਮ ਕਵਰ ਨੇ। ਜੇ ਸਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਵੀ ਦੇਖਣਾ ਚਾਹੁੰਦੇ ਹਾਂ ਤਾਂ ਅਸੀਂ ਨਾਲ ਦੀ ਨਾਲ IP ਤੋਂ ਕਨੈਕਟ ਕਰਕੇ ਅਸੀਂ ਦੇਖ ਸਕਦੇ ਹਾਂ।
ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦਾ ਆਗਾਜ਼ ਹੋਣ ਜਾ ਰਿਹਾ ਹੈ ਤੇ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਨੇ। ਸਾਡੇ ਨਾਲ ਹੈ ਫਤਿਹਗੜ੍ਹ ਸਾਹਿਬ ਦੇ SSP ma'am ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਸਿਕਿਉਰਿਟੀ ਦੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ?
ਜੀ, ਜਿੱਦਾਂ ਕਿ ਤੁਸੀਂ ਜਾਣਦੇ ਹੋ ਜੀ ਕਿ ਇਸ ਟਾਈਮ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ ਮਨਾਈ ਜਾਂਦੀ ਹੈ ਤੇ 26, 27, 28 ਨੂੰ ਜਿਹੜੀ ਸਭਾ ਹੈ, ਪਰ ਤਕਰੀਬਨ 22 ਤਰੀਕ ਤੋਂ ਇੱਥੇ ਭਾਰੀ ਸੰਖਿਆ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਗੁਰਦੁਆਰਾ ਸਾਹਿਬ ਨਤਮਸਤਕ ਹੋਣ। ਅੱਜ ਵੀ ਤੁਸੀਂ ਦੇਖ ਸਕਦੇ ਹੋ ਤੇ ਸੰਗਤ ਦੀ ਆਮਦ ਦੇ ਮੱਦੇਨਜ਼ਰ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ। ਮਾਨਯੋਗ CM ਸਾਹਿਬ ਪੰਜਾਬ ਵੱਲੋਂ, ਮਾਨਯੋਗ DGP ਸਾਹਿਬ ਪੰਜਾਬ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਬੜੇ ਕਲੀਅਰ ਜਾਰੀ ਕੀਤੇ ਗਏ ਸੀਗੇ ਕਿ ਇੱਥੇ ਆਉਣ ਵਾਲੀ ਸੰਗਤ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਹੋਵੇ ਤੇ ਸੰਗਤ ਦੀ ਸਹੂਲਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ ਪੂਰੇ ਪੁਖਤਾ ਪ੍ਰਬੰਧ ਕੀਤੇ ਜਾਣ। ਇਸ ਇਲਾਕੇ ਦੇ ਵਿੱਚ 4000 ਹੈ ਜਿਹੜੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਤਕਰੀਬਨ 21 ਨਾਕਾਬੰਦੀ ਕੀਤੀ ਗਈ ਹੈ, 21 ਥਾਵਾਂ ਤੇ ਪਾਰਕਿੰਗ ਬਣਾਈ ਗਈ ਹੈ। ਤਕਰੀਬਨ 40 ਦੇ ਆਸ-ਪਾਸ ਇਲਾਕੇ ਦੇ ਆਸ-ਪਾਸ ਨਾਕਾਬੰਦੀ ਕੀਤੀ ਗਈ ਹੈ। ਪੂਰਾ ਜਿਹੜਾ ਏਰੀਆ CCTV cameras ਨਾਲ ਕਵਰ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਡਰੋਨ ਬੇਸਡ ਮੈਨੇਜਮੈਂਟ ਵੀ ਅਸੀਂ, ਟ੍ਰੈਫਿਕ ਦੀ ਵੀ ਅਤੇ ਸਰਵੇਲੈਂਸ ਵੀ ਉਹਦੇ ਥਰੂ ਕਰ ਰਹੇ ਹਾਂ। ਨਾਲ ਹੀ ਸੰਗਤਾਂ ਦੀ ਸਹੂਲਤ ਲਈ ਸ਼ਟਲ ਸਰਵਿਸ ਪ੍ਰੋਵਾਈਡ ਕੀਤੀ ਗਈ ਹੈ ਜੀ।
ਕਿੰਨੇ ਕੁ ਮੈਮ ਸਹਾਇਕ ਕੇਂਦਰ ਨੇ, ਜੇਕਰ ਕਿਸੇ ਨੂੰ ਮਦਦ ਦੀ ਲੋੜ ਹੈ ਤਾਂ ਕਿੱਥੇ ਜਾ ਸਕਦਾ?
ਜੀ, ਤੁਸੀਂ ਉੱਥੇ ਵੀ ਦੇਖ ਸਕਦੇ ਹੋ, 10 ਸਮਾਧਾਨ ਕੇਂਦਰ ਸਾਡੇ ਵੱਲੋਂ ਬਣਾਏ ਗਏ ਨੇ। ਪਿਛਲੇ ਸਾਲ 5 ਸੀਗੇ ਤੇ ਮਾਨਯੋਗ CM ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਇਹਨਾਂ ਨੂੰ ਵਧਾਇਆ ਗਿਆ ਹੈ। ਇੱਥੇ ਬੜਾ ਚੰਗਾ ਕੰਮ ਹੋ ਰਿਹਾ ਜੀ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਆਂਦੀ ਹੈ, ਕੋਈ ਨਾ ਕੋਈ ਛੋਟੀ ਮੋਟੀ ਪਰੇਸ਼ਾਨੀ ਹੁੰਦੀ ਹੈ। ਜਿੱਦਾਂ ਆਮ ਤੌਰ ਤੇ ਦੇਖਿਆ ਗਿਆ, ਕੱਲ੍ਹ ਵੀ ਇਹ ਜਿਹੇ 4-5 ਕੇਸ ਆਏ ਸੀ ਕਿ ਆਪਣੇ ਪਰਿਵਾਰ ਤੋਂ ਲੋਕੀ ਕਈ ਵਾਰੀ ਵਿਛੜ ਜਾਂਦੇ ਨੇ ਭੀੜ ਦੇ ਵਿੱਚ, ਤਾਂ ਉੱਥੇ ਜਦੋਂ ਇਹ ਆਉਂਦੇ ਨੇ ਸਾਡੇ ਕੋਲ ਤਾਂ ਸਾਡੇ ਕੋਲ ਹਰ ਤਰੀਕੇ ਦੇ ਪ੍ਰਬੰਧ ਨੇ। ਕੰਟਰੋਲ ਰੂਮ ਤੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ, ਦੂਜੇ ਸਮਾਧਾਨ ਕੇਂਦਰ ਤੇ ਦੱਸਿਆ ਜਾਂਦਾ ਹੈ ਤੇ ਇਸ ਤਰੀਕੇ ਨਾਲ ਜਿਹੜੀ ਫੈਮਿਲੀ ਨੂੰ ਲੋਕੇਟ ਕੀਤਾ ਜਾਂਦਾ ਇਲਾਕੇ ਦੇ ਵਿੱਚ।
ਬਹੁਤ ਬਹੁਤ ਧੰਨਵਾਦ।
ਇਹ ਸਕਰੀਨ ਦੇ ਵਿੱਚ ਸਮਾਧਾਨ ਜਿਹੜੇ 10 ਦੇ ਕਰੀਬ ਕੇਂਦਰ ਬਣਾਏ ਗਏ ਨੇ, ਉਹਨਾਂ ਨਾਲ ਸਿੱਧੀ ਕਨੈਕਟੀਵਿਟੀ ਹੈ, ਉਹਨਾਂ ਨਾਲ ਸਿੱਧਾ ਤੁਸੀਂ ਜੁੜ ਸਕਦੇ ਹੋ। ਇੱਥੇ ਕਿਸੇ ਦਾ ਵੀ ਜੇਕਰ ਕੋਈ ਸਮਾਨ ਖੋਂਦਾ ਆ ਜਾਂ ਕੋਈ ਕਿਸੇ ਦਾ ਨਾਲ ਦਾ ਕੋਈ ਸਾਥੀ ਖੋ ਜਾਂਦਾ ਹੈ ਜਾਂ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਤਾਂ ਸਮਾਧਾਨ ਕੇਂਦਰ ਤੇ ਉਹ ਵਿਅਕਤੀ ਜਾਂਦਾ ਹੈ ਤੇ ਉੱਥੇ ਜਾ ਕੇ ਆਪਣੀ ਕੰਪਲੇਂਟ ਦਿੰਦਾ ਹੈ। ਆਨਲਾਈਨ ਜਿਹੜਾ ਹੈ ਇੱਥੇ ਕੰਟਰੋਲ ਰੂਮ 'ਚ ਇਹਨਾਂ ਕੋਲ ਵੀ ਖਬਰ ਪਹੁੰਚਦੀ ਹੈ। ਤਮਾਮ ਜਿਹੜੇ ਸਮਾਧਾਨ ਕੇਂਦਰ ਆ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਟਾਈਮ ਤੇ ਪਹੁੰਚਾ ਦਿੰਦੇ ਨੇ ਕਿ ਇਹ ਜਿਹੜਾ ਵਿਅਕਤੀ ਹੈ, ਇਸ ਨੂੰ ਇਹ ਗੱਲ ਦੀ ਨੀਡ ਹੈਗੀ ਆ। ਸੋ ਇਹ ਬਣਾਇਆ ਗਿਆ ਤੇ ਫਿਰ ਚੱਪੇ ਚੱਪੇ ਤੇ ਨਿਗਾਹ ਰੱਖਣ ਦੇ ਲਈ ਜਿਹੜੇ ਨੇ CCTV ਕੈਮਰੇ ਲਾਏ ਗਏ ਨੇ। ਇੱਕ ਇਹ ਸਕਰੀਨ ਲਾਈ ਗਈ ਹੈ CCTV ਕੈਮਰਿਆਂ ਦੀ ਤੇ ਦੂਜੀ ਜਿਹੜੀ ਆ ਵੱਡੀ ਸਕਰੀਨ ਹੈ ਜਿਹੜੀ CCTV ਕੈਮਰਿਆਂ ਦੀ ਹੈ ਜਿਹੜੀ, ਉਹ ਵੀ ਲਾਈ ਗਈ ਹੈ, ਜਿਸ ਦੇ ਉੱਤੇ ਹਰ ਜਗ੍ਹਾ ਨਿਗਾਹ ਰੱਖੀ ਜਾ ਰਹੀ ਹੈ ਕਿ ਰੋਡਸ ਕਿਸ ਤਰੀਕੇ ਨਾਲ ਨੇ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਸਾਹਿਬ 'ਚ ਕੀ ਸਥਿਤੀਆਂ, ਹਰ ਇੱਕ IP ਦੇ ਥਰੂ ਹਰ ਇੱਕ ਕੈਮਰੇ ਉੱਤੇ ਨਿਗਾਹ ਰੱਖੀ ਜਾਂਦੀ ਹੈ। ਜਿੱਥੇ ਕੋਈ ਐਸਾ ਵਿਅਕਤੀ ਦਿਖਦਾ ਆ ਜਾਂ ਐਸੀ ਕੋਈ ਕਾਰਵਾਈ ਹੁੰਦੀ ਨਜ਼ਰ ਆਉਂਦੀ ਆ, ਉਸ ਉੱਤੇ ਤੁਰੰਤ ਜਿਹੜਾ ਇੱਥੋਂ ਕੰਟਰੋਲ ਰੂਮ ਤੋਂ ਵਾਇਰਲੈਸ ਕਰਕੇ ਜਿਹੜਾ ਨਿਰਦੇਸ਼ ਜਾਰੀ ਕਰ ਦਿੱਤੇ ਜਾਂਦੇ ਆ ਤਾਂ ਉਸ ਵਿਅਕਤੀ ਨੂੰ ਕਾਬੂ ਕਰ ਲਿੱਤਾ ਜਾਂਦਾ। ਇੱਕ ਸੁਰੱਖਿਆ ਪ੍ਰਬੰਧ ਪੁਖਤਾ ਨੇ। ਸਾਡੇ ਨਾਲ ਜਿਹੜਾ ਇਸ ਨੇ ਜਿਹੜੇ ਨੇ ਸੀਨੀਅਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਵੇਂ ਤੁਸੀਂ ਜਿਹੜਾ ਇਹ ਸਾਰਾ ਕੁਝ ਵਾਚ ਕਰ ਰਹੇ ਹੋ, ਕਿੰਨੇ ਕੁ ਕੈਮਰੇ ਨੇ ਟੋਟਲ ਲੱਗੇ ਹੋਏ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਸਰ, ਸਾਡੇ ਕੋਲ ਇੱਥੇ 200 ਤੋਂ ਪਲੱਸ ਕੈਮਰਾ, ਸਾਡੇ ਕੋਲ ਸਾਰਾ ਫਤਿਹਗੜ੍ਹ ਸਾਹਿਬ ਕਵਰ ਹੈ ਜੀ ਪੂਰਾ। ਇਸ ਟਾਈਮ ਤਾਂ ਇੱਥੇ ਪੂਰੇ ਰੋਡ ਨੇ ਜਿੰਨੇ ਜਿੰਨੇ ਕੁ ਫਤਿਹਗੜ੍ਹ ਸਾਹਿਬ ਦੇ ਪੂਰੇ ਵੀ ਨੇ, ਉਹ ਸਾਰੇ ਸਾਡੇ ਕੋਲ ਇਸ ਟਾਈਮ ਕਵਰ ਨੇ। ਜੇ ਸਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਵੀ ਦੇਖਣਾ ਚਾਹੁੰਦੇ ਹਾਂ ਤਾਂ ਅਸੀਂ ਨਾਲ ਦੀ ਨਾਲ IP ਤੋਂ ਕਨੈਕਟ ਕਰਕੇ ਅਸੀਂ ਦੇਖ ਸਕਦੇ ਹਾਂ।
ਮਤਲਬ ਪੂਰੇ ਜਿਹੜਾ ਨਿਗਾਹ ਰੱਖੀ ਜਾ ਰਹੀ। ਫਿਰ ਕਿਵੇਂ ਜੇ ਤੁਹਾਨੂੰ ਕੋਈ ਕੁਝ ਲੱਗਦਾ ਜਾਂ ਕੋਈ ਦਿੱਕਤ ਆ, ਫਿਰ ਉੱਥੇ ਜਿਹੜਾ ਨਾਲ ਦੇ ਪੁਲਿਸ
ਨਾਲ ਦੀ ਨਾਲ ਅਸੀਂ ਵਾਕੀ ਟਾਕੀ ਦੇ ਉੱਤੇ ਮੈਸੇਜ ਪਾ ਦਿੰਦੇ ਹਾਂ, ਸਾਡੇ ਕੋਲ ਕੰਟਰੋਲ ਰੂਮ ਦੇ ਉੱਤੇ ਹੈਗਾ ਸਾਰਾ ਕੁਝ। ਅਸੀਂ ਨਾਲ ਦੇ ਉਹਨਾਂ ਨੂੰ ਨੋਟ ਹੋ ਜਾਂਦਾ, ਉੱਥੇ ਨਾਲ ਦੇ CI ਦੀ ਟੀਮ ਬੈਠੀ ਆ, ਉਹ ਵਾਚ ਆਊਟ ਕਰ ਲੈ, ਜੋ ਕਿ ਸਿਵਲ ਦੇ ਵਿੱਚ ਉੱਥੇ ਤਾਇਨਾਤ ਹੈ।
ਤੇ ਮਤਲਬ ਇਹ ਸਾਰਾ ਅਸੀਂ ਕਹਿ ਸਕਦੇ ਹਾਂ ਕਿ ਆਊਟਰ ਇਨਸਾਈਡ ਸਾਰੇ ਹੀ ਤੁਸੀਂ ਕਵਰ ਕਰ ਰਹੇ ਹੋ ਇਸ ਤੇ।
ਸਾਰਾ ਸਰ ਆਲ ਫਤਿਹਗੜ੍ਹ ਸਾਹਿਬ ਪੂਰਾ ਕਵਰ ਹੈ ਜੀ।
ਸੋ ਪੂਰੀ ਤਰ੍ਹਾਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ CCTV ਨਾਲ ਕੰਟਰੋਲ ਰੂਮ ਦੇ ਵਿੱਚ ਬੈਠ ਕੇ ਵਾਚ ਕੀਤਾ ਜਾ ਰਿਹਾ, ਨਿਗਾਹ ਰੱਖੀ ਜਾ ਰਹੀ ਹੈ ਤਾਂ ਜੋ ਹਰ ਇੱਕ ਵਿਅਕਤੀ ਨੂੰ ਜਿਹੜਾ ਚੈੱਕ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜਾ ਇਸ ਭੀੜ ਦਾ ਫਾਇਦਾ ਲੈ ਕੇ ਗਲਤ ਜਿਹੜਾ ਆ ਕਾਰਵਾਈਆਂ ਕਰ ਜਾਂਦੇ ਨੇ। ਤਾਂ ਇਸ ਮਾਹੌਲ ਨੂੰ ਸੁਖਾਵਾਂ ਬਣਾਉਣ ਦੇ ਲਈ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਨੇ। ਉੱਥੇ ਹੀ ਜਿਹੜਾ ਇਹਨਾਂ ਵੱਲੋਂ ਜਿਹੜਾ ਇੱਕ ਮੈਂ ਪਹਿਲਾਂ ਕਿਹਾ ਕਿ ਜਿਹੜੇ ਸਮਾਧਾਨ ਕੇਂਦਰ ਨੇ, ਸਮਾਧਾਨ ਕੇਂਦਰ ਨਾਲ ਕਿਵੇਂ ਜੁੜਦੇ ਹੋ ਤੁਸੀਂ ਇੱਥੋਂ ਸਿੱਧਾ?
ਸਰ, ਸਮਾਧਾਨ ਕੇਂਦਰ ਤੇ ਲਾਈਵ ਰਿਕਾਰਡਿੰਗ ਚੱਲਦੀ ਹੈ ਸਾਡੀ ਵੈਬ ਦੇ ਤੇ, ਜਿੱਥੇ ਵੀ ਜੇ ਮੰਨ ਲਓ ਕਿਸੇ ਦੇ ਵੀ ਕੋਈ ਮਿਸਪਲੇਸ ਹੋ ਜਾਂਦਾ ਜਾਂ ਫੋਨ ਮਿਸਪਲੇਸ ਜਾਂ ਕੋਈ ਪਰਸਨ ਮਿਸਪਲੇਸ ਹੋ ਜਾਂਦਾ, ਸਾਡੇ ਕੋਲ ਉਰੇ ਆ ਕੇ ਉਹ ਆਪਣੀ ਕੰਪਲੇਂਟ ਦਰਜ ਕਰਵਾ ਦਿੰਦਾ। ਕਿਸੇ ਵੀ ਸਮਾਧਾਨ, ਜੇ 10 ਸਮਾਧਾਨ ਕੇਂਦਰ ਨੇ, ਉੱਥੇ ਵੀ ਜਾ ਕੇ ਉਹ ਕਰਵਾ ਸਕਦਾ ਮਿਸਪਲੇਸ।
ਮਤਲਬ ਪੂਰੀ ਤਰ੍ਹਾਂ ਜਿਹੜੀ ਸਹਾਇਤਾ ਕੀਤੀ ਜਾਂਦੀ ਹੈ ਪੁਲਿਸ।
ਹਾਂਜੀ, ਹਾਂ, ਯੈਸ ਸਰ, ਹਾਂਜੀ।
ਸੋ ਇਹ ਸਮਾਧਾਨ ਕੇਂਦਰਾਂ ਨਾਲ ਵੀ ਜਿਹੜਾ ਸਿੱਧਾ ਇੱਥੋਂ ਜੁੜਦੇ ਨੇ, ਇੱਥੇ ਜਾ ਕੇ ਲਾਈਵ ਜਿਹੜੇ ਇਹ ਚੱਲਦੇ ਪਏ ਨੇ, ਜਿੱਥੋਂ ਜਾ ਕੇ ਲਾਈਵ ਆਪਣੀ ਕੰਪਲੇਂਟ ਤੁਸੀਂ ਦਰਜ ਕਰਵਾ ਸਕਦੇ ਹੋ ਤੇ ਪੂਰੀ ਤਰ੍ਹਾਂ ਜਿਹੜਾ ਆ ਇਹ ਪੁਲਿਸ ਤੁਹਾਡੀ ਸੇਵਾ ਦੇ ਵਿੱਚ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਹਾਜ਼ਰ ਹੈ। ਤੇ ਨਾਕੇ ਵੀ ਲੱਗੇ ਹੋਏ ਨੇ ਜਿਹੜੀ ਬਹੁਤ ਸਾਰੀ ਜਗ੍ਹਾ ਤੇ ਚੈੱਕ ਚੈੱਕ ਪੋਸਟਾਂ ਬਣਾਈਆਂ ਗਈਆਂ ਨੇ, ਉੱਥੇ ਵੀ ਜਿਹੜਾ ਆ ਕੰਪਲੇਂਟਡ ਹੁੰਦੀ ਹੈ, ਪਰ ਇੱਥੇ ਕੀ ਹੈ ਕਿ ਡਬਲ ਚੈੱਕ ਕਰਨ ਨੂੰ ਕੰਟਰੋਲ ਰੂਮ ਬਣਾਇਆ ਗਿਆ, ਜਿੱਥੇ ਪੂਰੀ ਨਿਗਾਹ ਰੱਖੀ ਜਾਂਦੀ ਹੈ ਕਿ ਜਿਹੜਾ ਸਮਾਧਾਨ ਕੇਂਦਰ ਤੇ ਜਾ ਕੇ ਕੰਪਲੇਂਟ ਹੋਈ ਆ, ਉਸ ਨੂੰ ਬਾਕੀਆਂ ਨਾਲ ਕਿਵੇਂ ਕਨੈਕਟ ਕਰਨਾ ਹੈ ਤੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਸ ਦੇ ਥਰੂ ਨਜ਼ਰ ਕਿਵੇਂ ਰੱਖੀ ਜਾਣੀ ਆ। ਸੋ ਇਹ ਕੰਟਰੋਲ ਰੂਮ ਬਣਿਆ ਹੋਇਆ ਪੂਰੇ ਫਤਿਹਗੜ੍ਹ ਸਾਹਿਬ ਦੇ ਵਿੱਚ। ਜੇਕਰ ਤੁਸੀਂ ਸ਼ਹੀਦੀ ਜੋੜ ਮੇਲੇ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਸੀਸੀਟੀਵੀ ਰਾਹੀਂ ਤੁਹਾਡੇ ਹਰ ਇੱਕ ਪਲ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ। ਹਰ ਇੱਕ ਸਿਕਿਉਰਿਟੀ ਪੁਆਇੰਟ ਦੇ ਉੱਤੇ ਪੁਲਿਸ ਤੁਹਾਡੀ ਸਹਾਇਤਾ ਲਈ ਮੌਜੂਦ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Fatehgarh Sahib.